ਜਿਸ ਨੂੰ ਖਡੂਰ ਸਾਹਿਬ ਦੇ ਹਲਕੇ ਤੋਂ ਤਕਰੀਬਨ ਦੋ ਲੱਖ ਵੋਟ ਦੇ ਨਾਲ ਸੰਗਤਾਂ ਵੱਲੋਂ, ਖਡੂਰ ਸਾਹਿਬ ਦੇ ਹਲਕੇ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਹੁਤ ਵੱਡੀ ਲੀਡ ਉੱਤੇ ਜਿਤਾਇਆ ਗਿਆ ਹੈ। ਮੈਂ ਉਹਨਾਂ ਲੋਕਾਂ ਤਾਈਂ ਸਵਾਲ ਕਰਨਾ ਚਾਹੁੰਦਾ ਜਿਹੜੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਗਲਤ ਕਹਿੰਦੇ ਸੀ ਕਿ ਇਸ ਨੇ ਗਲਤ ਕੀਤਾ ਹੈ, ਪਰ ਮੈਂ ਉਹਨਾਂ ਭਰਾਵਾਂ ਨੂੰ ਬੇਨਤੀ ਕਰ ਰਿਹਾ ਕਿ ਕੁਝ ਸੱਜਣ ਭਾਈ ਅੰਮ੍ਰਿਤਪਾਲ ਸਿੰਘ ਦੀ ਦੇ ਹੁਣ ਨਾਲ ਉਹਦੇ ਹੱਕ ਵਿੱਚ ਬੋਲ ਰਹੇ ਨੇ, ਕਿਉਂਕਿ ਇੱਕ ਬਹੁਤ ਵੱਡੀ ਗੱਲ ਹੈ ਕਿ ਜਿਸ ਨੂੰ ਸਰਕਾਰ ਨੇ ਦੋਸ਼ੀ ਠਹਿਰਾਇਆ ਹੋਵੇ, ਜਿਸ ਤੇ ਐਨ ਐਸ ਏ ਲਾਈ ਹੋਵੇ, ਡਿਬਰੂਗੜ੍ਹ ਦੀ ਜੇਲ੍ਹ ਵਿੱਚ ਭੇਜਿਆ ਹੋਵੇ, ਪਰ ਜਿਹੜਾ ਲੋਕਾਂ ਦਾ ਫਤਵਾ ਜਾਂ ਲੋਕਾਂ ਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਆਏ ਨੇ, ਇਹ ਗੱਲ ਹੁਣ ਸਰਕਾਰਾਂ ਨੂੰ ਜ਼ਰੂਰ ਸੋਚਣੀ ਚਾਹੀਦੀ। ਵੇਖੋ ਕਿੱਡਾ ਵੱਡਾ ਧੱਕਾ, ਇੱਕ ਸਾਲ ਦੀ ਐਨ ਐਸ ਏ ਪਹਿਲੋਂ ਲਾਈ ਔਰ ਚਾਰ ਤਰੀਕ ਨੂੰ ਇਹਨਾਂ ਨੂੰ ਪਤਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਵਿੱਚ ਜਿੱਤੇਗਾ। ਇਹਨਾਂ ਨੇ ਚਾਰ ਤਰੀਕ ਨੂੰ ਦੁਬਾਰਾ ਛੇ ਨੂੰ ਵੋਟਾਂ ਦੀ ਗਿਣਤੀ ਹੋਣੀ ਸੀ, ਇਹਨਾਂ ਨੇ ਚਾਰ ਨੂੰ ਫੇਰ ਉਹ ਤੇ ਐਨ ਐਸ ਏ ਲਾ ਦਿੱਤੀ। ਤੇ ਹਜੇ ਕਈ ਸੱਜਣ ਕਹਿੰਦੇ ਨੇ ਕਿ ਤੁਸੀਂ ਕੱਟੜਵਾਦੀ ਜੇ, ਤੁਸੀਂ ਖਾਲਿਸਤਾਨੀ ਜੇ, ਤੁਸੀਂ ਵੱਖਰਾ ਕੀ ਮੰਗਦੇ ਜੇ। ਅੱਜ ਤੁਸੀਂ ਦੇਖ ਲਓ, ਇੱਕ ਜਿੱਤੇ ਹੋਏ ਬੰਦੇ ਨੂੰ ਇਹਨਾਂ ਸਰਕਾਰਾਂ ਨੇ ਫੇਰ ਇੱਕ ਸਾਲ ਦੀ ਐਨ ਐਸ ਏ ਲਾ ਦਿੱਤੀ। ਕਿੱਡਾ ਧੱਕਾ ਨਾ, ਬਹੁਤ ਧੱਕਾ ਨਾ। ਹੁਣ ਮੈਂ ਉਹਨਾਂ ਵਿਰੋਧੀ ਵੀਰਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਦੱਸੋ ਭਾਈ, ਅੱਗੇ ਤਾਂ ਅਸੀਂ ਗਿਣਵੇਂ ਚੁਣਵੇਂ ਜਿਹੜੇ ਸੱਜਣ ਆ ਕਹਿੰਦੇ ਸੀ ਵੀ ਤੁਸੀਂ ਅੰਮ੍ਰਿਤਪਾਲ ਦੇ ਨਾਲ ਜੇ, ਪਰ ਤੁਹਾਨੂੰ ਕੋਈ ਭੁਲੇਖਾ ਸੀਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਬਹੁਤ ਵੱਡੇ ਪੱਧਰ ਉੱਤੇ ਪੰਜਾਬ ਖੜਾ ਆ।
ਪਰ ਵੇਖੋ, ਸਰਕਾਰ ਨੇ ਐਮਪੀ ਦੇ ਪਦ ਉੱਤੇ ਮੈਂ ਕਹਾਂਗਾ ਉਹਨੂੰ ਉਹਦਾ ਜੋ ਮੰਗ ਪੱਤਰ ਮਨਜ਼ੂਰ ਕਰਕੇ ਉਹਨੂੰ ਆਜ਼ਾਦ ਉਮੀਦਵਾਰ ਖਿਲਾਰਿਆ ਗਿਆ, ਪਰ ਸਰਕਾਰ ਨੇ ਉਹਨੂੰ ਅਥਾਰਟੀ ਦਿੱਤੀ ਹੈ ਨਾ ਜੀ, ਤਾਂ ਹੀ ਖਲੋਤਾ, ਇਹ ਖਲੋ ਸਕਦਾ, ਕੋਈ ਗੱਲ ਨਹੀਂ। ਪਰ ਵੇਖੋ, ਉਹੀ ਸਰਕਾਰ ਆ, ਉਹੀ ਕਾਨੂੰਨ ਆ ਜਿਹੜਾ ਉਹਨੂੰ ਐਨ ਐਸ ਏ ਫੇਰ ਇੱਕ ਸਾਲ ਦੀ ਬਿਨਾਂ ਵਜ੍ਹਾ ਤੋਂ ਲਾ ਦਿੱਤੀ ਆ। ਆਪਾਂ ਮੰਨਦੇ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਪਹਿਲਾਂ ਕੋਈ ਗਲਤੀ ਕੀਤੀ ਹੋਊਗੀ, ਉਹਨੇ ਇੱਕ ਸਾਲ ਦੀ ਐਨ ਐਸ ਏ ਲਾ ਦਿੱਤੀ, ਪਰ ਹੁਣ ਸੰਗਤਾਂ ਤੇ ਉਹਦੇ ਹੱਕ ਵਿੱਚ ਆ, ਲੋਕ ਉਹਦੇ ਹੱਕ ਵਿੱਚ ਆ, ਪਰ ਫਿਰ ਧੱਕਾ ਕਰ ਦਿੱਤਾ। ਮੈਂ ਉਹਨਾਂ ਵਿਰੋਧੀ ਵੀਰਾਂ ਨੂੰ, ਜਿਹੜੇ ਮੇਰੇ ਵੀਰ ਵਿਰੋਧ 'ਚ ਬੋਲਦੇ ਸੀ ਉਦੋਂ, ਅੱਜ ਤਕਰੀਬਨ ਉਹ ਨੱਬੇ ਪਰਸੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬੋਲਣ ਦੇ, ਕਿਉਂਕਿ ਅਸੀਂ ਜਲਦਬਾਜ਼ੀ ਦੇ ਵਿੱਚ ਬਹੁਤ ਫੈਸਲੇ ਲੈ ਲੈਂਦੇ ਹਾਂ ਤੇ ਕਈ ਵਾਰ ਅਸੀਂ ਕਹਿੰਦੇ ਹਾਂ ਵੀ ਕੰਮ ਹੌਲੀ ਚੱਲਣਾ ਚਾਹੀਦਾ। ਹੌਲੀ ਮੇਰੇ ਵਰਗਿਆਂ ਨੇ ਕਈਆਂ ਨੇ ਚਲਾਇਆ ਸੀਗਾ। ਜਿਹੜੀ ਵੀ ਹੀਰ ਸੀ ਨਾ, ਹੌਲੀ ਬਹੁਤ ਸਮੇਂ ਤੋਂ ਹੌਲੀ ਹੌਲੀ ਚੱਲ ਰਹੀ ਸੀ, ਪਰ ਕੰਮ ਤੇ ਕਹਿੰਦੇ ਉਹੀ ਹੁੰਦਾ ਜਿਹੜਾ ਝੱਟ ਪੜਾਕ ਹੋ ਜਾਵੇ। ਪਰ ਹੁਣ ਮੈਂ ਸਾਰੇ ਉਹਨਾਂ ਹਲਕੇ ਵਾਲਿਆਂ ਨੂੰ, ਦੇਸ਼ ਵਿਦੇਸ਼ ਦੀਆਂ ਸੰਗਤਾਂ ਤੇ ਪੰਜਾਬ ਵਾਲਿਆਂ ਨੂੰ, ਜਿੱਥੇ ਵੀ ਵੱਸਦੇ ਪੰਜਾਬੀਆਂ ਨੂੰ ਬੇਨਤੀ ਭਾਈ, ਤੁਹਾਡੇ ਕੋਲ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਸਾਰਿਆਂ ਦੇ ਕੋਲ ਸੋਸ਼ਲ ਮੀਡੀਆ ਵਾ। ਵੱਧ ਤੋਂ ਵੱਧ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ ਬੋਲੋ, ਉਹਨੂੰ ਲੋਕਾਂ ਨੇ ਜਿਤਾਇਆ ਹੈ। ਹਾਰ ਕੇ ਦਾਸ ਨੂੰ ਬੋਲਣਾ ਪੈਂਦਾ, ਫੇਰ ਕਹਿੰਦੇ ਬਾਬਾ ਤੂੰ ਬੋਲਦਾ, ਪਰ ਕੀ ਕਰੀਏ, ਕੌਮ ਵਾਸਤੇ ਬੋਲਣ ਦਾ ਨਾ ਦਰਦ ਆਉਂਦਾ ਕਿ ਜੇ ਕੋਈ ਚੰਗਾ ਕੰਮ ਕਰਦੇ ਆ, ਉਹ ਸਰਕਾਰਾਂ ਨੂੰ ਚੰਗਾ ਨਹੀਂ ਲੱਗਦਾ। ਜੇ ਉਹਨਾਂ ਨੌਜਵਾਨਾਂ ਨੂੰ ਨਸ਼ੇ ਤੋਂ ਛਡਾਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਪਰਾਲਾ ਕੀਤਾ, ਅੰਮ੍ਰਿਤ ਛਕਾਉਣ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ, ਸਿੱਖੀ ਨੂੰ ਬਚਾਉਣ ਵਾਸਤੇ ਬੜੇ ਉਪਰਾਲੇ ਕੀਤੇ, ਪਰ ਇਹ ਚੀਜ਼ਾਂ ਜਿਹੜੀਆਂ ਸਰਕਾਰਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਮੈਂ ਪ੍ਰਸ਼ਾਸਨ ਦੀ ਗਲਤੀ ਵੀ ਨਹੀਂ ਕੱਢਦਾ ਗਾ, ਪ੍ਰਸ਼ਾਸਨ ਤੇ ਇੱਕ ਬੱਧਾ ਹੁੰਦਾ, ਜਿੱਧਰ ਨੂੰ ਸਰਕਾਰ ਨੇ ਕਹਿਤਾ ਪ੍ਰਸ਼ਾਸਨ ਨੇ ਉਧਰ ਨੂੰ ਚੱਲਣਾ ਹੁੰਦਾ, ਪਰ ਕਲਮ ਤੇ ਸਰਕਾਰ ਦੀ ਚੱਲਦੀ ਆ। ਪਰ ਅੱਜ ਸ਼ਰੇਆਮ ਧੱਕਾ ਹੋ ਰਿਹਾ ਵੀਰਿਓ। ਤੁਸੀਂ ਕਹਿੰਦੇ ਜੇ ਕਿ ਅਸੀਂ ਬੋਲਦੇ ਆ, ਪਰ ਸ਼ਰੇਆਮ ਤੁਸੀਂ ਵੇਖ ਲਓ ਆਪਣੇ ਆਪਣੇ ਅੰਦਰ ਝਾਤੀ ਮਾਰ ਕੇ ਕੀ ਸਾਡੇ ਨਾਲ ਇਹ ਵਿਤਕਰਾ ਨਹੀਂ ਹੋ ਰਿਹਾ। ਆ ਇੱਕ ਯੋਗਾ ਕਰਨ ਵਾਲੀ, ਮੈਨੂੰ ਉਹਦਾ ਨਾਂ ਤਾਂ ਨਹੀਂ ਆਉਂਦਾ, ਪਰ ਉਹਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਅੱਗੇ ਸਰੋਵਰ ਤੇ ਉਹ ਯੋਗਾ ਕਰਕੇ ਉਹ ਸਾਨੂੰ ਚਿੜਾ ਕੇ ਗਈ ਹੈ, ਚਿੜਾ ਕੇ। ਇਹ ਧੱਕਾ ਨਹੀਂ ਗਾ? ਕਿੰਨਾ ਕੀ ਜਰੀ ਜਾਵਾਂਗੇ, ਦੱਸੋ ਕਿੰਨਾ ਕੀ ਜਰੀ ਜਾਵਾਂਗੇ? ਜੇ ਭਾਈ ਅੰਮ੍ਰਿਤਪਾਲ ਨੇ ਕੋਈ ਕਦਮ ਉਠਾਇਆ ਸੀਗਾ, ਕੋਈ ਸੋਚ ਸਮਝ ਕੇ ਉਠਾਇਆ ਸੀਗਾ, ਨੌਜਵਾਨ ਸੀਗਾ, ਨੌਜਵਾਨ ਉਹਦੇ ਨਾਲ ਜੁੜ ਗਏ ਸੀਗੇ, ਬਹੁਤ ਵੱਡੀ ਉਹਨੇ ਸੇਧ ਦਿੱਤੀ ਸੀ ਨੌਜਵਾਨਾਂ ਨੂੰ। ਪਰ ਮੈਂ ਅੱਜ ਬੇਨਤੀ ਕਰਦਾਗਾ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ, ਇੱਕ ਮਨੁੱਖਤਾ ਦੇ ਹੱਕ ਵਾਸਤੇ ਬੇਨਤੀ ਕਰਦਾ, ਇਹ ਤੇ ਔਰੰਗਜ਼ੇਬ ਵਾਲਾ ਰਾਜ ਹੋ ਗਿਆ, ਧੱਕਾ ਹੋ ਗਿਆ। ਤੇ ਜੇ ਉਹ ਔਰੰਗਜ਼ੇਬ ਦਾ ਰਾਜ ਨਹੀਂ ਨਾ ਰਿਹਾ ਤੇ ਰਾਜ ਮਿੱਤਰੋ ਇਹ ਤੁਹਾਡਾ ਵੀ ਨਹੀਂ ਚੱਲਣਾ ਜ਼ਿਆਦਾ ਚਿਰ। ਕਰ ਲਓ ਕਿੰਨਾ ਕੁ ਧੱਕਾ ਕਰ ਲਓਗੇ, ਪਰ ਜਿੱਦਣ ਕੋਈ ਜੁਝਾਰੂ ਸੂਰਮਾ ਉੱਠ ਪਿਆ, ਕਿਉਂਕਿ ਕੌਮ ਅਜੇ ਅੱਧ ਸੁੱਤੀ ਜੀ ਆ, ਪਰ ਜਿੱਦਣ ਉੱਠ ਪਿਆ, ਹਜੇ ਤੇ ਇੱਕ ਅੰਮ੍ਰਿਤਪਾਲ ਉੱਠਿਆ ਸੀਗਾ ਤੇ ਤੁਹਾਨੂੰ ਭਾਜੜਾਂ ਪੈ ਗਈਆਂ। ਪਰ ਕਹਿੰਦੇ ਨਾ ਸਬਰ ਜਿਹੜਾ ਹੁੰਦਾ ਉਹਦੀ ਕੋਈ ਹੱਦ ਹੁੰਦੀ ਆ, ਪਰ ਜਦੋਂ ਸਬਰ ਮੁੱਕ ਜੇ ਨਾ ਤੇ ਉਹ ਬਰੂਦ ਨਾਲੋਂ ਵੀ ਭੈੜਾ ਹੋ ਜਾਂਦਾ। ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਸੋਸ਼ਲ ਮੀਡੀਆ ਦੇ ਜ਼ਰੀਏ, ਫੇਸਬੁੱਕ ਦੇ ਜ਼ਰੀਏ, ਆਪਣੇ WhatsApp ਦੇ ਜ਼ਰੀਏ ਵੱਧ ਤੋਂ ਵੱਧ ਭਾਈ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਵਾਸਤੇ, ਉਹਦੀ ਬੰਦ ਖਲਾਸੀ ਕਰਾਉਣ ਵਾਸਤੇ ਪੂਰੇ ਸੰਸਾਰ ਦੇ ਵਿੱਚ ਜ਼ੋਰ ਪਾਓ। ਦੇਸ਼ ਵਿਦੇਸ਼ ਵਾਲੇ ਵੀ ਪਾਓ, ਭਾਰਤ ਵਿੱਚ ਵਸ ਰਹੇ ਪੰਜਾਬੀਆਂ ਨੂੰ ਵੀ ਭਾਈ।
ਇਹ ਤਾਂ ਸਾਡਾ ਅੱਜ ਹੱਕ ਸੀਗਾ, ਅੱਜ ਸਾਡੇ ਤੋਂ ਹੱਕ, ਸਾਡਾ ਹੱਕ ਵੀ ਨਹੀਂ ਦੇ ਰਹੇ। ਅਸੀਂ ਚੋਣ ਲੜ ਕੇ, ਅਸੀਂ ਲੋਕਾਂ ਦੀ ਹਮਾਇਤ ਲੈ ਕੇ ਐਮਪੀ ਦੀ ਸੀਟ ਹਾਸਲ ਕੀਤੀ ਆ, ਪਰ ਅੱਜ ਵੀ ਜਿਹੜੀਆਂ ਸਾਡੇ ਨਾਲ ਜਿਹੜੀਆਂ ਇਹ ਸਰਕਾਰਾਂ ਨੇ, ਇਹ ਸ਼ਰੇਆਮ ਧੱਕਾ ਕਰ ਰਹੀਆਂ। ਤੇ ਇਹ ਹੁਣ ਮਸਲਾ ਹੱਲ ਤਾਂ ਹੀ ਹੋਵੇਗਾ ਕਿ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਸਿੰਘ ਵਾਸਤੇ ਅਰਦਾਸਾਂ ਬੇਨਤੀਆਂ ਕਰੋ, ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਅੰਮ੍ਰਿਤਪਾਲ ਦੇ ਹੱਕ ਵਿੱਚ ਖੜੋ ਤੇ ਤਾਂ ਗੱਲ ਬਣਨੀ ਜੇ। ਬਾਕੀ ਤੁਸੀਂ ਕਹੋਗੇ ਵੀ ਹੁਣ ਧਰਨੇ ਲਾ ਲਈਏ, ਧਰਨੇ ਨਹੀਂ, ਮਾਰਚ ਕੱਢੋ, ਮਾਰਚ। ਧਰਨੇ ਲੰਮੇ ਹੋ ਜਾਂਦੇ ਨੇ, ਮਾਰਚ ਕੱਢੋ, ਮਾਰਚ, ਵੱਡੇ ਇਕੱਠ ਕਰੋ, ਰੋਡ ਸ਼ੋਅ ਕੱਢੋ ਕਿ ਭਾਈ ਅੰਮ੍ਰਿਤਪਾਲ ਨੂੰ ਛੱਡਿਆ ਜਾਵੇ। ਪਰ ਧਰਨਾ ਨਹੀਂ ਲਾਉਣਾ, ਸਿਰਫ ਮਾਰਚ ਕੱਢਣੇ ਆ, ਕਿਉਂਕਿ ਦੇਸ਼ ਵਿਦੇਸ਼ ਦੀਆਂ ਧਰਤੀਆਂ ਤੇ ਜਦੋਂ ਤੁਹਾਡੀਆਂ ਇਹ ਤਸਵੀਰਾਂ ਜਾਂ ਫੋਟੋਆਂ ਜਾਣਗੀਆਂ, ਤੁਹਾਨੂੰ ਦੂਜੇ ਲੋਕ ਵੀ ਵੇਖਣਗੇ ਕਿ ਇਹ ਕੀ ਮੰਗ ਰਹੇ ਨੇ, ਲੋਕਾਂ ਨੂੰ ਵੀ ਸਮਝ ਆਊਗੀ। ਲੇਕਿਨ ਸਾਡੇ ਧਰਨਿਆਂ ਤੇ ਅਸੀਂ ਉਹੀ ਪਹੁੰਚਦੇ ਹਾਂ ਜਿਹੜੇ ਕੋਈ ਹਮਦਰਦੀ ਹੁੰਦੇ ਨੇ, ਧਰਨੇ ਤੇ ਕੋਈ ਦੂਜਾ ਬੰਦਾ ਨਹੀਂ ਪਹੁੰਚਦਾ। ਪਰ ਜਦੋਂ ਮਾਰਚ ਕੱਢਾਂਗੇ, ਉਦੋਂ ਸਾਨੂੰ ਲੋਕ ਵੇਖਣਗੇ, ਸਾਡੀ ਲੋਕ ਹਮਾਇਤ ਦੇ ਵਿੱਚ ਆਉਣਗੇ, ਸਰਕਾਰਾਂ ਨੂੰ ਵੀ ਸ਼ਰਮ ਆਵੇਗੀ ਕਿ ਅਸੀਂ ਗਲਤ ਕਰ ਰਹੇ ਹਾਂ। ਇਹ ਭਗਵੰਤ ਮਾਨ ਜੀ, ਰਾਜ ਸਾਰੀ ਉਮਰ ਨਹੀਂ ਰਹਿੰਦਾ। ਤੇ ਮੇਰੀ ਗੱਲ ਯਾਦ ਰੱਖੀ, ਸਰਕਾਰ, ਸੈਂਟਰ ਸਰਕਾਰ ਤੇਰੇ ਨਾਲ ਚਾਲ ਚੱਲ ਰਹੀ ਆ, ਤੈਨੂੰ ਤੇਰਾਂ ਤੋਂ ਤਿੰਨਾਂ ਤੇ ਲੈ ਆਂਦਾ ਤੇ ਤੇਰਾ ਆਉਣ ਵਾਲਾ ਰਾਜ ਖਤਮ ਕਰ ਦੇਣਗੇ। ਤੂੰ ਤੇ ਐਨਐਸਏ ਦੀ ਗੱਲ ਕਰਦਾ ਨਾ, ਤੈਨੂੰ ਇਹੋ ਜਿਹੀ ਜਗ੍ਹਾ 'ਚ ਅੜਾਉਣਗੇ ਕੇਜਰੀਵਾਲ ਵਾਂਗੂ, ਤੂੰ ਬਾਹਰ ਨਹੀਂ ਨਿਕਲੇਗਾ। ਇਹ ਗੱਲ ਸੋਚ ਲਈ ਔਰ ਲੋਕਾਂ ਦੀ ਜ਼ਬਾਨ ਤੇ ਇਹ ਗੱਲ, ਭਗਵੰਤ ਮਾਨ ਸਿਆਂ ਤੂੰ ਤੈਨੂੰ ਰਾਜ ਬਖਸ਼ਿਆ ਤੇ ਰਾਜ ਕਰਕੇ ਵਿਖਾ। ਤੂੰ ਇਹਨਾਂ ਬੰਦੀ ਸਿੰਘਾਂ ਨੂੰ ਛਡਾਉਣ ਵਾਸਤੇ ਕਰੋੜਾਂ ਰੁਪਈਏ ਤੈਨੂੰ ਵਿਦੇਸ਼ਾਂ ਦੇ ਵਿੱਚੋਂ ਭੇਜੇ ਗਏ ਨੇ, ਇਹਨਾਂ ਬੰਦੀ ਸਿੰਘਾਂ ਵਾਸਤੇ, ਪੰਜਾਬ ਦੀ ਹਮਾਇਤ ਵਾਸਤੇ ਭੇਜੇ ਗਏ, ਪਰ ਅੱਜ ਤੂੰ ਉਲਟਾ ਕੰਮ ਕਰ ਦਿੱਤਾ। ਤੇ ਤੈਨੂੰ ਪਤਾ ਇਕੱਤੀਆਂ ਦੀ ਇਕਵੰਜਾ ਪਾਉਂਦੇ ਪਾਉਂਦੇ ਨੇ, ਪਰ ਤੈਨੂੰ ਸਰਕਾਰ ਨੇ ਹੁਣ ਕਾਬੂ ਕਰ ਲਿਆ, ਸੈਂਟਰ ਸਰਕਾਰ ਨੇ। ਤੇਰਾ ਇਹ ਜਲੂਸ ਕੱਢ ਦੇਣਗੇ। ਅਸੀਂ ਅੰਮ੍ਰਿਤਪਾਲ ਨੂੰ ਤੇ ਕਿਸੇ ਤਰੀਕੇ ਨਾਲ ਛਡਾਵਾਂਗੇ, ਉਹਦੀ ਪੈਰਵਾਈ ਕਰਾਂਗੇ, ਪਰ ਤੇਰੀ ਕਿਸੇ ਨੇ ਪੈਰਵਾਈ ਨਹੀਂ ਕਰਨੀ। ਤੂੰ ਇਹਨਾਂ ਦੀ ਕਠਪੁਤਲੀ ਨਾ ਬਣ। ਜੇ ਤੈਨੂੰ ਰਾਜ ਦਿੱਤਾ ਤੇ ਰਾਜ ਕਰਕੇ ਵਿਖਾ, ਤੇਰੇ ਨਾਲ ਲੋਕ ਖੜੇ ਨੇ। ਪਰ ਜੇ ਤੂੰ ਇਹਨਾਂ ਸੈਂਟਰਾਂ ਦੇ ਨਾਲ ਚੱਲਿਆ ਨਾ, ਤੇ ਤੂੰ ਮਿੱਤਰਾ ਕੇਜਰੀਵਾਲ ਵਾਂਗੂ ਥੋੜੇ ਦਿਨਾਂ ਦਾ ਪ੍ਰਾਹੁਣਾ, ਤੈਨੂੰ ਇਹੋ ਜਿਹੀ ਜਗ੍ਹਾ ਤੇ ਸੁੱਟਣਗੇ ਇਹ ਜਿੱਥੇ ਤੂੰ ਪਾਣੀ ਨੂੰ ਵੀ ਤਰਸੇਗਾ। ਤੇ ਬਾਕੀ ਮੈਂ ਫੇਰ ਬੇਨਤੀ ਕਰਦਾ, ਮੇਰੀ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ।
ਤੇ ਮੈਂ ਹੋਰ ਵੀ ਸੰਤ ਸਮਾਜ ਨੂੰ ਬੋਲ ਕਹਿਣਾ, ਜੇ ਮੈਨੂੰ ਨਹੀਂ ਕੋਈ ਡਰ, ਜੇ ਮੈਨੂੰ ਨਹੀਂ ਕੋਈ ਗੋਲੀ ਮਾਰੀ ਕਿਸੇ ਨੇ, ਬਾਕੀ ਜਿੱਦਣ ਆਈ ਨਾ ਉਦਣ ਆ ਜਾਣੀ ਜੇ। ਜਾਣਾ ਨਾ ਇੱਕ ਦਿਨ ਚਲੇ ਜਾਣਾ ਸੰਸਾਰ ਚੋਂ। ਆਪਾਂ ਐਸ਼ ਕਰ ਰਹੇ ਹਾਂ, ਸੰਗਤਾਂ ਦੀ ਮਾਇਆ ਤੇ ਆਨੰਦ ਲੈ ਰਹੇ ਹਾਂ, ਸਾਨੂੰ ਕੋਈ ਨਹੀਂ ਪੁੱਛਦਾਗਾ। ਪਰ ਯਾਰ ਕੌਮ ਵਾਸਤੇ ਗੱਲ ਜ਼ਰੂਰ ਕਰਿਆ ਕਰੋ। ਹੱਥ ਜੋੜ ਕੇ ਬੇਨਤੀ ਆ, ਅਸੀਂ ਜਿਸ ਕੌਮ ਦਾ ਖਾਂਦੇ ਆ ਯਾਰ, ਅਸੀਂ ਉਸ ਕੌਮ ਦੀ ਗੱਲ ਨਹੀਂ ਕਰ ਸਕਦੇ।